ਜਿੱਥੇ ਜ਼ਿਆਦਾ ਗਰਮੀ ਪੈਂਦੀ ਉੱਥੇ ਵੀ ਲੈ ਕੇ ਜਾਂਦੇ ਆ, ਜਿੱਥੇ ਠੰਡ ਪੈਂਦੀ ਉੱਥੇ ਵੀ ਲੈ ਕੇ ਗਏ।
ਤੇ ਉੱਥੇ ਕਿੰਨੇ ਮੁੰਡੇ ਸੀ ਹੋਰ ਤੁਹਾਡੇ ਨਾਲ ਜਿਹੜੇ ਟ੍ਰੇਨ ਕਰ ਰਹੇ ਸੀਗੇ?
ਅਸੀਂ 31 ਜਾਣੇ ਸੀ, ਗਰੁੱਪ ਸੀ 31 ਜਾਣੇ ਦਾ।
ਜਿਹੜੇ ਨਵੇਂ ਸਿਲੈਕਟ ਹੋਏ ਸੀ? ਓਕੇ, ਉਹ 31 ਦੇ 31 ਟ੍ਰੇਨਿੰਗ ਤੇ ਸੀ।
ਹਾਂਜੀ, 31 ਜਾਣਿਆਂ ਦਾ ਸੀਗਾ, 31 ਜਾਣੇ ਸੀ।
ਤੇ ਟ੍ਰੇਨ ਕਿੰਨੇ ਆਫੀਸਰਸ ਉਹਨਾਂ ਨੂੰ ਕਰਵਾ ਰਹੇ ਸੀ?
ਉਹ ਹੁੰਦੇ ਆ ਭਾਜੀ, ਦੋ ਸ਼ੈਫ ਹੁੰਦੇ ਆ, ਸਰਜੈਂਟ ਹੁੰਦੇ ਆ ਚਾਰ ਹੁੰਦੇ, 10 ਕੁ ਸਟਾਫ ਹੁੰਦਾ ਹੀ ਆ, 10 ਕੁ ਜਾਣਿਆਂ ਦਾ।
ਤੇ ਲਾਈਟ ਪੱਖਾ ਹੁੰਦਾ ਉੱਥੇ? ਕੁਝ ਵੀ ਨਹੀਂ ਰਾਤ ਨੂੰ?
ਉੱਥੇ ਲੋੜ ਨਹੀਂ ਪੈਂਦੀ ਵੈਸੇ।
ਟੈਂਟ ਟੁੰਟ ਰਾਤ ਨੂੰ ਕਿੱਦਾਂ ਫਿਰ?
ਉੱਥੇ ਉਹਨਾਂ ਨੇ ਬਣਾਏ ਹੋਏ ਆ, ਜਿੱਦਾਂ ਕਿ ਸ਼ੈੱਡ ਜਿਹੀ ਲਾ ਕੇ ਬਣਾਏ ਹੋਏ ਆ, ਪੱਕੇ ਬਣਾਏ ਹੋਏ ਆ ਜੀ।
ਪੱਕੇ ਬੇਸ ਕੈਂਪ ਨੇ ਮਤਲਬ? ਲਾਈਟ ਲੂਟ ਹੈ ਨਹੀਂ ਉੱਥੇ ਕਿ ਹੈਗੀ?
ਲਾਈਟ ਹੈਗੀ ਆ, ਪੱਕੇ ਬਣਾਏ ਹੋਏ ਆ ਉਹਨਾਂ ਨੇ।
ਓਕੇ ਓਕੇ, ਫਿਰ
ਅਤੇ ਉਸ ਤੋਂ ਬਾਅਦ ਫਿਰ ਉੱਥੇ ਉਹਨਾਂ ਨੇ ਟ੍ਰੇਨਿੰਗ ਲੈਣੀ ਆਪਾਂ ਨੂੰ, ਉੱਥੇ ਮਤਲਬ ਤੁਰਨਾ ਫਿਰਨਾ ਸਿਖਾਉਣਾ, ਸਾਰਾ ਕੁਛ ਟ੍ਰੇਨਿੰਗ ਦੇਣੀ। ਚਲੋ ਉਹ ਖਤਮ। ਉੱਥੇ ਵੀ ਬਹੁਤ ਟੋਰਚਰ ਕਰਦੇ ਬਾਈ। ਸਵੇਰੇ ਸਾਜਰੇ ਨਾ ਉਹਨਾਂ ਨੇ ਦੇਖਣਾ ਵੀ ਸਾਰਿਆਂ ਨੂੰ ਬੁਲਾ ਲੈਣਾ ਸਵੇਰੇ 5 ਵਜੇ, ਆ ਕੇ ਖੜ੍ਹ ਗਏ। ਜਿਹੜਾ ਇੱਕ ਵੀ ਬੰਦਾ ਲੇਟ ਹੋ ਗਿਆ ਨਾ, ਸਾਹਮਣੇ ਨਾ 200 ਮੀਟਰ 'ਤੇ ਇੱਕ ਉਹ ਬਣਾਇਆ ਹੋਇਆ ਫਲੈਗ ਬਣਾਇਆ ਹੋਇਆ, ਫਲਾਵਰ ਫੁੱਲ ਬਣਾਇਆ ਹੋਇਆ ਬਹੁਤ ਵੱਡਾ ਭਾਜੀ ਉਹ ਚੜ੍ਹਾਈ 'ਤੇ। ਜਦੋਂ ਇੱਕ ਵੀ ਬੰਦਾ ਲੇਟ ਹੋ ਗਿਆ 31 ਜਣਿਆਂ ਤੋਂ, ਇੱਦਾਂ ਤਾਂ ਹੋ ਹੀ ਨਹੀਂ ਸਕਦਾ ਵੀ 31 ਦੇ 31 ਇੱਕ ਮਤਲਬ ਪੂਰੇ ਟਾਈਮ 'ਤੇ ਪਹੁੰਚ ਜਾਣ ਭਾਜੀ। ਉਹਨਾਂ 'ਚੋਂ ਇੱਕ ਵੀ ਲੇਟ ਹੋ ਗਿਆ ਨਾ, ਅਫਸਰ ਨੇ ਕਹਿਣਾ ਚਲੋ ਭੱਜੋ ਅਤੇ ਸਾਰੇ ਰਾਊਂਡ ਲਾ ਕੇ ਆਓ ਸਵੇਰੇ ਸਾਜਰੇ 5 ਵਜੇ।
ਸਾਰੇ ਹੀ?
ਸਾਰੇ ਇੱਕ ਲੇਟ, ਉਹਨੂੰ ਕਹਿਣਾ ਤੂੰ ਖੜ੍ਹ ਜਾ।
ਤੇ ਲੇਟ ਇੱਕ ਸੀ?
ਹਾਂਜੀ, ਉਹਨੂੰ ਕਹਿਣਾ ਤੂੰ ਖੜ੍ਹ ਜਾ, ਤਾਂ ਕਿ ਅਸੀਂ ਉਹਨੂੰ ਕਹੀਏ ਅੱਗੇ ਤੋਂ, ਅਸੀਂ ਸਮਝਾਈਏ ਅੱਗੇ ਤੋਂ ਵੀ ਤੂੰ ਟਾਈਮ 'ਤੇ ਆ।
ਅੱਛਾ, ਜਿਹੜਾ ਲੇਟ ਆ ਉਹ ਖੜ ਜਾ। ਵਾਹ, ਉਹਨੂੰ ਚੱਕ ਕੇ ਲਿਆਈਏ ਨਾਲ।
ਹਾਂਜੀ, ਇੱਦਾਂ ਹੀ ਆ ਭਾਜੀ, ਆਪਾਂ ਨੂੰ ਲੈ ਕੇ ਆਉਣਾ ਪੈਂਦਾ ਸੀ ਉਹਨਾਂ ਨੂੰ। ਜੇ ਹੁਣ ਕਿਸੇ ਮਤਲਬ ਉਹ ਕਹਿੰਦੇ ਕਿ ਟੀਮ ਵਰਕ ਕਰੋ, ਹਮੇਸ਼ਾ ਟੀਮ ਵਰਕ ਕਰੋ। ਇੱਦਾਂ ਨਾ ਤੁਸੀਂ ਦੇਖੋ ਵੀ ਤੁਸੀਂ ਇਕੱਲੇ ਨਾ ਆਪਣੇ ਉੱਥੇ ਕੱਪੜੇ ਪ੍ਰੈਸ ਕਰਨੇ ਵੀ ਸਿਖਾਉਂਦੇ ਆ, ਸਾਰੀ ਸਾਰੀ ਰਾਤ ਨਹੀਂ ਸੌਣ ਦਿੰਦੇ ਭਾਜੀ। ਯੂਨੀਫਾਰਮ ਪ੍ਰੈਸ ਕਰਨੀ, ਉਹਨਾਂ ਦੇ ਵਿੱਚ ਲਾਈਨਾਂ ਪਾਉਣੀਆਂ, ਜੇ ਲਾਈਨ ਮਾੜੀ ਜਿਹੀ ਵੀ ਵਿੰਗੀ ਟੇਢੀ ਆ ਗਈ, ਅਫਸਰ ਨਾਲ ਦੇਖਣ ਉਹਦੇ ਮੂਡ 'ਤੇ ਆ ਡਿਪੈਂਡ ਅਫਸਰ ਦੇ। ਜੇ ਤਾਂ ਉਹਨਾਂ ਕਹਿੰਦਾ ਠੀਕ ਆ ਠੀਕ ਆ, ਨਹੀਂ ਤਾਂ ਉਹਨਾਂ ਕਹਿਣਾ ਗੁੱਛ ਮੁੱਛ ਕਰਕੇ ਨਾ ਭਾਜੀ ਸੁੱਟ ਦੇਣੀ ਆ, ਦੁਬਾਰਾ ਕਰ।
ਅੱਛਾ, ਫਰਾਂਸ ਵਾਲੇ ਗੋਰੇ ਸੀ ਕਿ ਕਾਲੇ ਸੀ?
ਗੋਰੇ ਭਾਜੀ।
ਅੱਛਾ, ਫੁੱਲ ਫੋਰਨਰ ਪੂਰੇ।
ਹਾਂਜੀ ਹਾਂਜੀ, ਗੋਰੇ ਗੋਰੇ ਆ
ਵਾਹ, ਕੀ ਸੋਚ ਕੇ ਗਏ ਸੀ ਭਾਜੀ ਉੱਥੇ ਦੀ ਆਰਮੀ 'ਚ?
ਭਾਜੀ। ਮੇਰਾ ਇੱਕੋ ਹੀ ਸੁਪਨਾ ਸੀ, ਮੈਂ ਕਮਾਂਡੋ ਬਣਨਾ, ਹਾਂਜੀ, ਜਿੱਥੇ ਮਰਜ਼ੀ ਬਣਾ।
ਭਾਵੇਂ ਜਿੱਥੇ ਮਰਜ਼ੀ ਬਣਾ। ਵਾਹ,
ਮਤਲਬ ਛੋਟੇ ਹੁੰਦੇ ਨਾ ਬਸ ਉੱਦਾਂ ਹੀ ਸੋਚ ਲਿਆ ਭਾਜੀ, ਐਕਸੀਡੈਂਟਲੀ ਸੋਚ ਲਿਆ।
ਸੁਪਨਾ ਸਜਾ ਲਿਆ। ਛੋਟਾ ਮੋਟਾ ਸੁਪਨਾ ਥੋੜ੍ਹੀ ਹੈ।
ਹਾਂਜੀ
ਸ਼ੁਕਰ ਕਰੋ ਤੁਸੀਂ ਇਹ ਨਹੀਂ ਕਿ ਮੈਂ ਯੂਟਿਊਬਰ ਬਣਨਾ, ਮੈਂ ਵਲੌਗਰ ਬਣਨਾ, ਤੁਸੀਂ ਕਮਾਂਡੋ ਦਾ ਸੋਚਿਆ।
ਹਾਂਜੀ। ਮੇਰਾ ਛੋਟਾ ਬ੍ਰਦਰ ਸੀ ਜਿਹੜਾ, ਉਹ ਫੁੱਟਬਾਲ ਪਲੇਅਰ ਸੀਗਾ। ਮੈਂ ਉਹਨੂੰ ਕਹਿੰਦਾ ਸੀਗਾ, ਉਹ ਮੁੰਬਈ ਵੀ ਖੇਲ ਕੇ ਆਇਆ, ਮੈਂ ਉਹਨੂੰ ਕਹਿੰਦਾ ਸੀਗਾ, ਮੈਂ ਕਿਹਾ ਯਾਰ ਮੇਰੇ ਤੋਂ ਨਹੀਂ ਬਣ ਹੋਇਆ, ਵੀ ਤੂੰ ਯਾਰ ਕਮਾਂਡੋ ਬਣ ਜਾ, ਮੇਰਾ ਸੁਪਨਾ ਪੂਰਾ ਕਰ ਦੇ। ਉਹਨੇ ਨਹੀਂ ਕੀਤਾ ਭਾਜੀ, ਮਤਲਬ ਕਿ ਉਹ ਤੋਂ ਨਹੀਂ ਹੋਇਆ ਅਤੇ ਫਿਰ ਮੈਂ ਆਪ ਹੀ ਕਰ ਲਿਆ। ਅਤੇ ਫਿਰ ਭਾਜੀ ਚਲੋ ਟ੍ਰੇਨਿੰਗ ਇੱਦਾਂ ਸਾਡੀ ਹੁੰਦੀ ਰਹੀ ਉੱਥੇ। ਉੱਥੇ ਇੱਕ ਮਹੀਨਾ ਆਪਾਂ ਰਹੇ ਉਸ ਕੈਂਪ ਦੇ ਵਿੱਚ। ਕੈਂਪ ਤੋਂ ਬਾਅਦ
ਕਿਹੜੀ ਕਿਹੜੀ ਟ੍ਰੇਨਿੰਗ ਕਰਾਈ ਬਾਈ ਉੱਥੇ? ਕੀ ਕੀ ਕਰਾਉਂਦੇ ਸੀ ਸਵੇਰ ਤੋਂ ਸ਼ਾਮ ਲੈ ਕੇ? ਰੂਟੀਨ ਕੀ ਹੁੰਦੀ ਸੀ ਦੱਸਿਓ।
ਪਹਿਲਾਂ ਕਲਾਸ ਲੱਗਣੀ ਭਾਜੀ ਆਪਣੀ 2 ਘੰਟਿਆਂ ਦੀ ਫਰੈਂਚ ਦੀ ਕਲਾਸ ਲੱਗਣੀ। ਉਸ ਤੋਂ ਬਾਅਦ ਲੱਗਣੀ ਆ ਮੈਪ ਦੇਖਣਾ ਸਿਖਾਉਣਾ ਉਹਨਾਂ ਨੇ। ਫਿਰ ਆਪਾਂ ਨੂੰ ਦਿਖਾਉਣੀਆਂ ਡਾਇਰੈਕਸ਼ਨਾਂ, ਜਿੱਦਾਂ ਨੋਰਥ, ਈਸਟ, ਵੈਸਟ, ਸਾਊਥ, ਇਹ ਸਾਰੀਆਂ ਚੀਜ਼ਾਂ ਵਿੱਚ ਦੱਸਣੀਆਂ ਉਹਨਾਂ ਨੇ। ਫਿਰ 2 ਤੋਂ 3 ਘੰਟੇ, 4 ਘੰਟੇ ਹਥਿਆਰਾਂ ਬਾਰੇ ਦੱਸਣਾ। ਸਾਰੇ ਹਥਿਆਰ ਉੱਥੇ ਪਏ ਆ, ਉਹਨਾਂ ਨੇ ਇਕੱਲਾ ਇਕੱਲਾ ਖੋਲ੍ਹਣਾ, ਇਕੱਲੇ ਇਕੱਲੇ ਦਾ ਨਾਮ ਯਾਦ ਕਰਨਾ। ਜੇ ਨਾਮ ਨਹੀਂ ਯਾਦ ਹੁੰਦਾ।